ਤੇਰੀ ਮਾਂ ਮਰ ਜਾਣੀ ਓਏ ਤੇਰੀ ਮਾਂ ਨੇ ਮਰ ਗਿਆ। ਆਏ ਮੈਂ ਤੇ ਲੋਕਾਂ ਦੇ ਕੱਪੜਾ ਕੱਢ ਕੇ ਦਿੱਤੇ, ਅੱਜ ਕਿਹੜੀ ਗੱਲਾਂ ਮਰ ਗਈ ਸਾਡੀ। ਰੱਬਾ, ਤੁਹਾਡੇ ਕਰਕੇ ਮੈਂ ਮੇਰੇ ਬੱਗੇ ਨੂੰ ਮਾਰਿਆ।
ਬੜਾ ਚੁੱਪ।
ਜ਼ਿੰਮੇਵਾਰੀਆਂ ਪਾ ਗਿਆ, ਜ਼ਿੰਮੇਵਾਰੀਆਂ ਪਾ ਗਿਆ ਈ ਓ। ਮੇਰੇ ਮਾਸਾ ਕੇ ਪੁੱਤ ਤੇ ਜ਼ਿੰਮੇਵਾਰੀਆਂ ਤੂੰ ਪਾਤੀਆਂ ਈ ਓ। ਤੈਨੂੰ ਪਤਾ ਨਹੀਂਗਾ।
ਫੋਟੋ ਸਿੱਧੀ ਕਰੇ।
ਮੇਰਾ ਪੁੱਤ ਮੈਨੂੰ ਵਾਪਸ ਦੇ ਦਿਓ, ਮੇਰਾ ਪੁੱਤ ਵਾਪਸ ਦੇ ਦਿਓ। ਇਹ ਮੈਂ ਕਿੰਨੀ ਤੁਹਾਡੇ ਜਰੀਏ ਕਹਿੰਦੀ, ਮੇਰਾ ਪੁੱਤ ਵਾਪਸ ਦੇ ਦਿਓ, ਜਿੱਦਾਂ ਵੀ ਹੈਗਾ ਉੱਦਾਂ ਦਾ ਦੇ ਦਿਓ ਮੇਰਾ ਪੁੱਤ ਵਾਪਸ ਜੀ।
ਕਿੰਨਾ ਚਿਰ ਪਹਿਲਾਂ ਗਿਆ ਸੀ ਬਾਹਰ?
1.5 ਸਾਲ ਹੋ ਗਿਆ, 1.5 ਸਾਲ ਹੋ ਗਿਆ ਵਾ।
ਤੇ ਕੀ ਤੁਹਾਨੂੰ ਕਿੱਥੋਂ ਉਹਨਾਂ ਨਾਲ ਗੱਲਬਾਤ ਹੋਈ ਹੈ?
ਹਾਏ, ਕੱਲ੍ਹ 10 ਵਜੇ ਗੱਲ ਹੋਈ ਮੇਰੀ ਇੱਧਰ ਦੇ ਟਾਈਮ ਦੇ ਨਾਲ। ਚੰਗੀਆਂ ਭਲੀਆਂ ਗੱਲਾਂ ਕਰਕੇ ਕਰਨ ਡਿਆ ਸੀ ਮੇਰੇ ਨਾਲ, ਰੋਟੀ ਰੂਟੀ ਖਾਣ ਡਿਆ ਸੀਗਾ। ਬਾਅਦ ਵਿੱਚ ਮੈਂ ਫੋਨ ਨਹੀਂ ਕੀਤਾ। ਮੈਂ ਸਾਰਾ ਦਿਨ ਉਹਨੂੰ ਫੋਨ ਕਰਦੀ ਰਹਿੰਦੀ ਹੁੰਦੀ ਆ, ਪੁੱਛਦੀ ਰਹਿੰਦੀ ਹੁੰਦੀ ਕੀ ਕਰਨ ਡਿਆ ਵਾ। ਅੱਜ ਮੈਂ ਕੱਲ੍ਹ ਕੀਤਾ ਨਾ, ਮੈਨੂੰ ਰਾਤੀ ਸ਼ਾਮੀ 7:30 ਵਜੇ ਉਹਦੇ ਮੁੰਡੇ ਦਾ ਯਾਰ ਦਾ ਫੋਨ ਆਇਆ, ਕਹਿੰਦਾ ਨੰਬਰ ਭੇਜੋ ਮੁੰਡੇ ਨਿੱਕੇ ਨੂੰ, ਉਹਦੇ ਭਰਾ ਨੂੰ ਵੀ ਆਪਣੇ ਡੈਡੀ ਦਾ ਨੰਬਰ ਭੇਜ। ਆਏ ਜਦੋਂ ਉਹਨੂੰ ਮੈਸੇਜ ਕੀਤਾ ਕੀ ਗੱਲ ਹੈ, ਕਹਿੰਦਾ ਠੀਕ ਨਹੀਂ ਆ। ਆਏ ਆਂਦੇ ਹਸਪਤਾਲ ਲੈ ਗਏ ਆ। ਅਸੀਂ ਸਾਰੀ ਰਾਤ ਉਡੀਕਾਂ ਕਰਦੇ ਰਹੇ, ਹੁਣ ਵੀ ਆ ਜੇ ਫੋਨ ਠੀਕ ਵਾ। ਆਏ ਆਏ।
ਕਿੰਨੇ ਬੱਚੇ ਸੀ ਤੁਹਾਡੇ?
ਮੇਰੇ ਦੋ ਬੇਟੇ, ਇੱਕ ਬੇਟੀ ਆ। 20 ਸਾਲ ਦਾ ਹੀਗਾ ਜੇ ਤੇ ਮੇਰਾ ਪੁੱਤ ਜੇ ਜਵਾਨ ਹੀ ਹੋਣ ਡਿਆ ਈ।
ਸਰਕਾਰ ਨੂੰ ਕੀ ਗੁਹਾਰ ਲਾਉਂਦੇ ਹੋ, ਕੀ ਕਹਿਣਾ?
ਹਾਏ, ਸਰਕਾਰ ਨੂੰ ਕਹਿੰਦੀ ਮੇਰਾ ਪੁੱਤ ਦੇ ਦੋ, ਜਿੱਦਾਂ ਦਾ ਵੀ ਹੈਗਾ ਮੇਰਾ ਪੁੱਤ ਮੇਰੀ ਝੋਲੀ ਚ ਪਾ ਦੋ, ਮੇਰਾ ਪੁੱਤ ਮੇਰੀ ਝੋਲੀ ਚ ਪਾ ਦੋ। ਔਰ ਰੱਬ ਨੇ ਤੇ ਜਿੰਦਾ ਨਹੀਂ ਉਹਨੂੰ ਕੀਤਾ, ਔਰ ਜਿੱਦਾਂ ਦਾ ਵੀ ਹੈਗਾ ਮੇਰੀ ਝੋਲੀ ਚ ਪਾ ਦੋ।
ਮੇਰਾ ਨਾਮ ਅਜੀਤ ਸਿੰਘ ਜੀ।
ਹਾਂਜੀ।
ਸਰ, ਅਸੀਂ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਉਸ ਦੀ ਮ੍ਰਿਤਕ ਦੇਹ ਆਹ ਸਾਰਾ ਕੁਝ ਮੰਨ ਲਓ ਦੇਖਦੇ ਹਾਂ, ਇਹਨਾਂ ਦੇ ਹਾਲਾਤ ਦੇਖਦੇ ਹਾਂ, ਇੱਥੇ ਇਹਨਾਂ ਦੇ ਨਿਵਾਸ ਸਥਾਨ ਪਿੰਡ ਧਾਰੀਵਾਲ ਭੁੱਜਾ ਵਿਖੇ, ਜ਼ਿਲ੍ਹਾ ਗੁਰਦਾਸਪੁਰ ਵਿਖੇ ਪਹੁੰਚਾਉਣ ਦੀ ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ। ਇਸ ਨੂੰ ਤਕਰੀਬਨ 1.5 ਸਾਲ ਹੋ ਗਿਆ ਜੀ।
ਉਮਰ ਕਿੰਨੀ ਸੀ ਇਹਦੀ?
ਉਮਰ ਇਹਦੀ ਤਕਰੀਬਨ 20 21 ਦੇ ਕਰੀਬ ਜੀ।
ਹੋਰ ਕਿੰਨੇ?
ਤਕਰੀਬਨ 70 75 ਲੱਖ ਦੇ ਕਰੀਬ ਕਰਜ਼ਾ ਚੁੱਕ ਕੇ ਮਤਲਬ ਗਿਆ ਸੀ।
ਤੇ ਹੁਣ ਪਿੱਛੇ ਹਾਲਤ ਕਿਸ ਤਰ੍ਹਾਂ ਦੀ ਹੈ?
ਹੁਣ ਹਾਲਤ ਬਹੁਤ ਹੀ ਤਰਸਯੋਗ, ਤੁਸੀਂ ਦੇਖ ਹੀ ਰਹੇ ਸਾਰੇ ਜੀ। ਪਰਿਵਾਰ ਦਾ ਗੁਜ਼ਾਰਾ ਕਰਨਾ ਮੁਸ਼ਕਲ ਹੈ। NRI ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਜਿਸ ਤਰ੍ਹਾਂ ਵੀ ਉਹ ਮਤਲਬ ਹੈ ਇਸ ਵੇਲੇ ਮ੍ਰਿਤਕ ਦੇਹ ਜਿਸ ਹਾਲਤ ਵਿੱਚ ਵੀ ਹੈ, ਉਹ ਇੱਥੇ ਪਿੰਡ ਧਾਰੀਵਾਲ ਭੁੱਜਾ, ਉਹਨਾਂ ਦੀ ਮਾਤਾ ਦੀ ਵੀ ਇਹੀ ਡਿਮਾਂਡ ਆ ਕਿ ਜਿਸ ਹਾਲਤ ਵਿੱਚ ਹੈ ਇਸ ਤਰ੍ਹਾਂ ਉਹ ਇੱਥੇ ਪਹੁੰਚਾਈ ਜਾਵੇ ਤੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ।
ਮੇਰਾ ਨਾਮ ਲਖਵਿੰਦਰ ਸਿੰਘ ਆ ਜੀ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਪਣਾ ਜੋ ਬੱਚਾ ਅਸੀਂ ਭੇਜਿਆ ਸੀ, ਸੁੱਖ ਵਾਸਤੇ ਭੇਜਿਆ ਸੀ, ਲੇਕਿਨ ਸਾਨੂੰ ਦੁੱਖ ਮਿਲ ਗਿਆ, ਉਲਟਾ ਹੋਰ ਕਰਜ਼ਾ ਸਿਰ ਤੇ ਚੜ੍ਹ ਗਿਆ। ਸਾਡੀ ਪ੍ਰਸ਼ਾਸਨ ਨੂੰ ਇਹੀ ਅਪੀਲ ਹੈ ਕਿ ਸਾਡਾ ਬੇਟਾ ਜਿਹੜਾ ਸਾਨੂੰ ਵਾਪਸ ਭੇਜਿਆ ਜਾਵੇ ਸਾਡੀ ਜੋ ਨਿਵਾਸ ਸਥਾਨ ਧਾਰੀਵਾਲ ਭੋਜਾ ਵਿਖੇ, ਜਲਦੀ ਤੋਂ ਜਲਦੀ ਉਹਦੀ ਮ੍ਰਿਤਕ ਦੇਹ ਜਿਹੜੀ ਹੈ ਭੇਜੀ ਜਾਵੇ। ਔਰ NRI ਵੀਰਾਂ ਅੱਗੇ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਦਾ ਸਾਥ ਦੇਣ ਔਰ ਉਹਦੀ ਮ੍ਰਿਤਕ ਦੇਹ ਨੂੰ ਜਲਦੀ ਤੋਂ ਜਲਦੀ ਪੰਜਾਬ ਭੇਜਿਆ ਜਾਵੇ।
ਤੁਹਾਡਾ?
ਅਨਮੋਲਦੀਪ ਸਿੰਘ।
ਤੁਹਾਡੇ ਨਾਲ ਪੜ੍ਹਦਾ ਰਿਹਾ ਬੱਚਾ?
ਹਾਂਜੀ, ਸਾਡੇ ਨਾਲ ਪੜ੍ਹਦਾ।
ਨਾਂ ਸੀ
ਦਲਰਾਜ ਸਿੰਘ। ਹਜੇ ਇਸ ਵਾਰ ਕੁਝ ਕਨਫਰਮ ਨਹੀਂ ਹੋਣ ਡਿਆ ਹੁਣ, ਹਜੇ ਹਾਰਟ ਅਟੈਕ ਹੀ ਦੱਸਿਆ ਜਾ ਰਿਹਾ ਵੀ ਉਹਨੂੰ ਹਾਰਟ ਅਟੈਕ ਹੋਇਆ ਹੈ। ਅਜੇ ਕੁਝ ਕਨਫਰਮ ਨਹੀਂ ਗਾ ਵੀ ਕਿੱਦਾਂ ਡੈਥ ਹੋਈ ਉਹਦੀ।
ਕੀ ਸਰਕਾਰ ਤੋਂ ਤੁਸੀਂ ਆਪਣੇ ਕੀ ਮੰਗ ਕਰਦੇ ਹੋ?
ਸਰਕਾਰ ਕੋਲ ਇਹੀ ਮੰਗ ਕਰਦੇ ਆ ਵੀ ਉਹਦੀ ਡੈੱਡ ਬੋਡੀ ਨੂੰ ਇੰਡੀਆ ਲੈ ਕੇ ਆਇਆ ਜਾਵੇ। ਹਾਂਜੀ, ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ। ਸਰ, ਬਹੁਤ ਮਾੜਾ ਹੈ, ਉਹਦੇ ਛੋਟੇ ਬ੍ਰਦਰ ਦਾ ਬਹੁਤ ਰੋ ਰੋ ਕੇ ਮਾੜਾ ਹਾਲ ਆ, ਮਾਤਾ ਜੀ ਦਾ ਬਹੁਤ ਮਾੜਾ ਹਾਲ ਆ। ਹਾਂਜੀ। ਹਾਂਜੀ।
ਅਪੀਲ ਕਰਦੇ ਹੋ NRI ਵੀਰਾਂ ਤੋਂ?
ਹਾਂਜੀ, ਵੀ ਜਲਦ ਜਿੰਨੀ ਵੀ ਕਿਸੇ ਕੋਲ ਮਦਦ ਹੋ ਸਕਦੀ ਉਹਦੀ ਕੀਤੀ ਜਾਵੇ।
ਬੋਲੋ ਆਪੇ NRI ਵੀਰਾਂ ਤੋਂ।
NRI ਵੀਰਾਂ ਨੂੰ ਬੇਨਤੀ ਹੈ ਕਿ ਜਿੰਨੀ ਵੀ ਦਲਰਾਜ ਦੀ ਡੈੱਡ ਬੋਡੀ ਲਿਆਉਣ 'ਚ ਮਦਦ ਕੀਤੀ ਜਾ ਸਕਦੀ ਸਾਰੇ ਕਰਨ। ਕੋਈ ਪਰਿਵਾਰ ਦਾ ਬਹੁਤ ਮਾੜਾ ਹਾਲ ਆ। ਸਰਕਾਰ ਨੂੰ ਸਾਡੇ ਹੱਥ ਜੋੜ ਕੇ ਮੰਗ ਆ ਵੀ ਇਹ ਉਹਦੀ ਡੈੱਡ ਬੋਡੀ ਇੰਡੀਆ ਲਿਆਂਦੀ ਜਾਵੇ।